ਹਾਂਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਸਭ ਦਾ ਅੱਜ ਦੀ ਇਸ ਵੀਡੀਓ ਦੇ ਵਿੱਚ। ਆਪਾਂ ਹਾਜ਼ਰ ਹਾਂ ਜੀ E T T ਉਨਾਹਠ ਚੁਰਾਨਵੇਂ ਤੇ ਤੇਈ ਚੌਂਹਠ ਭਰਤੀ ਸੰਬੰਧੀ ਨਵੀਂ ਵੀਡੀਓ ਲੈ ਕੇ। ਕਾਫੀ ਲੰਬੇ ਸਮੇਂ ਤੋਂ ਕੈਂਡੀਡੇਟਸ ਵੇਟ ਕਰ ਰਹੇ ਸਨ ਦੋਨਾਂ ਹੀ ਭਰਤੀਆਂ ਦੀ ਕੋਈ ਆਫੀਸ਼ੀਅਲ ਅਪਡੇਟ ਦੀ, ਤਾਂ ਤੁਹਾਡੇ ਸਾਹਮਣੇ ਲੈਟਰ ਜਾਰੀ ਹੋ ਚੁੱਕੀ ਹੈ ਜੀ। ਅੱਜ ਦੀ ਤਰੀਕ ਦੇ ਵਿੱਚ ਇਹ ਲੈਟਰ ਜਾਰੀ ਹੋਈ ਹੈ, ਠੀਕ ਹੈ। ਤੇ ਇਹ ਜਿਹੜੀ ਲੈਟਰ ਜਾਰੀ ਹੋਈ ਹੈ, ਇਹ ਦੋਨਾਂ ਭਰਤੀਆਂ ਨੂੰ ਲੈ ਕੇ ਹੀ ਹੈ, ਤੇਈ ਚੌਂਹਠ ਤੇ ਉਨਾਹਠ ਚੁਰਾਨਵੇਂ, ਠੀਕ ਹੈ। ਗੱਲ ਕਰਾਂਗੇ ਸਟੇਸ਼ਨ ਅਲੋਟਮੈਂਟ ਕਦੋਂ ਤੱਕ ਹੋਏਗੀ, ਜੁਆਇਨਿੰਗ ਕਦੋਂ ਤੱਕ ਹੋ ਸਕਦੀ ਹੈ, ਸਕੂਲਾਂ ਦੇ ਵਿੱਚ ਕੈਂਡੀਡੇਟਸ ਕਦੋਂ ਜੁਆਇਨ ਕਰਨਗੇ, ਉਹਨਾਂ ਸਾਰੇ ਪੁਆਇੰਟਸ ਦੇ ਵਿੱਚ ਵੀ ਆਪਾਂ ਡਿਟੇਲ ਦੇ ਨਾਲ ਜਿਹੜੀ ਹੈ ਗੱਲ ਕਰਾਂਗੇ। ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਦੇਖ ਲੈਂਦੇ ਹਾਂ ਜੀ ਅੱਜ ਦਾ ਲੈਟਰ। ਜਿਵੇਂ ਕਿ ਤੁਸੀਂ ਇਸ ਵਿਸ਼ਾ ਦੇਖ ਪਾ ਰਹੇ ਹੋ, E T T ਕਾਡਰ ਦੀਆਂ ਤੇਈ ਚੌਂਹਠ ਤੇ ਉਨਾਹਠ ਚੁਰਾਨਵੇਂ ਅਸਾਮੀਆਂ ਅਧੀਨ ਨਿਯੁਕਤੀ ਪੱਤਰ ਦੇਣ ਸੰਬੰਧੀ ਇਹ ਲੈਟਰ ਹੈ। ਉਪਰੋਕਤ ਵਿਸ਼ੇ ਦੇ ਸੰਬੰਧ ਵਿੱਚ ਲਿਖਿਆ ਜਾਂਦਾ ਹੈ ਕਿ ਜ਼ਿਲ੍ਹਾ ਸਿੱਖਿਆ ਅਫਸਰ ਪੰਜਾਬ E T T ਕਾਡਰ ਦੇ ਨਿਯੁਕਤੀ ਅਧਿਕਾਰੀ ਹਨ, ਇਸ ਲਈ ਤੇਈ ਚੌਂਹਠ ਉਨਾਹਠ ਚੁਰਾਨਵੇਂ ਅਸਾਮੀਆਂ ਦੇ ਯੋਗ ਉਮੀਦਵਾਰਾਂ ਨੂੰ ਨਿਯੁਕਤੀ ਪੱਤਰ ਜਾਰੀ ਕਰਨ ਹਿੱਤ ਨਿਯੁਕਤੀ ਪੱਤਰਾਂ 'ਤੇ ਆਪ ਜੀ ਦੇ ਹਸਤਾਖਰ ਕੀਤੇ ਜਾਣੇ ਹਨ, ਠੀਕ ਹੈ। ਇੱਥੋਂ ਇੱਕ ਗੱਲ ਤਾਂ ਇਹ ਵੀ ਕਲੀਅਰ ਹੋ ਰਹੀ ਹੈ ਕਿ ਆਫਰ ਲੈਟਰ ਵੈਰੀ ਸੂਨ ਜਿਹੜੇ ਨੇ ਉਹ ਦਿੱਤੇ ਜਾ ਰਹੇ ਨੇ, ਠੀਕ ਹੈ। ਤਾਂ ਉਹਦੇ ਲਈ ਜਿਹੜੀ ਹੈ ਸਾਈਨ ਦਿੱਤੇ ਜਾਣਗੇ। ਇਸ ਤੋਂ ਬਿਨਾਂ ਲਿਖਿਆ ਗਿਆ ਕਿ ਇਸ ਲਈ ਆਪ ਨਿੱਜੀ ਪੱਧਰ ਤੇ ਡੀਲਿੰਗ ਹੈੱਡ, ਯਾਨੀ ਕਿ ਜੋ ਵੀ ਸਮਾਨ ਹੈ ਉਸ ਸਮੇਤ ਪੰਦਰਾਂ ਮਾਰਚ ਨੂੰ ਸਵੇਰੇ ਨੌ ਵਜੇ ਦਫ਼ਤਰ ਵਿਖੇ ਛੇਵੀਂ ਮੰਜ਼ਲ ਤੇ ਕਾਨਫਰੰਸ ਹਾਲ ਵਿੱਚ ਪਹੁੰਚਣਾ ਜਿਹੜਾ ਯਕੀਨੀ ਬਣਾਇਆ ਜਾਵੇ। ਇੱਥੇ ਇੱਕ ਗੱਲ ਤੁਸੀਂ ਵੀ ਨੋਟ ਕਰੀ ਹੋਊਗੀ, ਇੱਥੇ ਸਾਲ ਜਿਹੜਾ ਹੈ ਮਿਸਮੈਚ ਹੈ, ਯਾਨੀ ਗਲਤ ਲਿਖਿਆ ਗਿਆ ਹੈ, ਦੋ ਹਜ਼ਾਰ ਪੱਚੀ ਚੱਲ ਰਿਹਾ ਹੈ, ਲੇਕਿਨ ਟਾਈਪਿੰਗ ਮਿਸਟੇਕ ਹੋ ਸਕਦੀ ਹੈ ਜੀ। ਦੋ ਹਜ਼ਾਰ ਚੌਵੀ ਜਿਹੜਾ ਇੱਥੇ ਮੈਂਸ਼ਨ ਕੀਤਾ ਗਿਆ, ਲੇਕਿਨ ਇਹ ਟਾਈਪਿੰਗ ਮਿਸਟੇਕ ਹੈ, ਠੀਕ ਹੈ। ਇਸ ਨੂੰ ਅਤੀ ਜ਼ਰੂਰੀ ਸਮਝਿਆ ਜਾਵੇ, ਕਿਸੇ ਵੀ ਦੇਰੀ ਜਾਂ ਅਣਗਹਿਲੀ ਦੀ ਜ਼ਿੰਮੇਵਾਰੀ ਆਪ ਜੀ ਦੀ ਨਿੱਜੀ ਹੋਵੇਗੀ। ਤਾਂ ਯਾਨੀ ਕਿ ਇੱਥੋਂ ਇੱਕ ਗੱਲ ਤਾਂ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਬਹੁਤ ਜਲਦ ਜਿਹੜੇ ਨੇ ਦੋਨਾਂ ਹੀ ਭਰਤੀਆਂ ਨੂੰ ਲੈ ਕੇ ਜਿਹੜੇ ਨੇ ਉਹ ਲੈਟਰ ਦਿੱਤੇ ਜਾਣੇ ਨੇ। ਦੇਖੋ, ਮੈਂ ਇੱਕ ਗੱਲ ਪਹਿਲਾਂ ਹੀ ਤੁਹਾਨੂੰ ਕਲੀਅਰ ਕੀਤੀ ਸੀ ਵੀ ਦੋ ਹੀ ਆਪਸ਼ਨ ਨੇ, ਜਾਂ ਤਾਂ ਡਿਪਾਰਟਮੈਂਟ ਅਪ੍ਰੈਲ ਦੇ ਵਿੱਚ ਜੁਆਇਨ ਕਰਾਏਗਾ ਜਾਂ ਫਿਰ ਜੁਲਾਈ ਦੇ ਵਿੱਚ ਜੁਆਇਨ ਕਰਾਏਗਾ, ਬਸ ਇਹਨਾਂ ਦੋਨਾਂ ਮੰਥ ਦੇ ਵਿੱਚ ਹੀ ਹੋਏਗੀ, ਠੀਕ ਹੈ। ਤੇ ਹੁਣ ਜ਼ਿਆਦਾ ਸੰਭਾਵਨਾ ਅਪ੍ਰੈਲ ਦੀ ਹੈ, ਠੀਕ ਹੈ। ਜਿਸ ਹਿਸਾਬ ਨਾਲ ਹੁਣ ਆਫਰ ਲੈਟਰ ਦੀ ਗੱਲ ਆਫੀਸ਼ੀਅਲੀ ਨਿਕਲ ਕੇ ਸਾਹਮਣੇ ਆਈ ਹੈ, ਤਾਂ ਅਪ੍ਰੈਲ ਦੇ ਵਿੱਚ ਪੂਰੀ ਪੋਸੀਬਿਲਿਟੀ ਹੈ। ਤੁਹਾਨੂੰ ਵੀ ਪਤਾ ਹੈ ਕਿ ਮਾਰਚ ਦੇ ਵਿੱਚ ਕਿਉਂ ਨਹੀਂ ਜੁਆਇਨ ਕਰਵਾਇਆ ਗਿਆ, ਕਿਉਂਕਿ ਮਾਰਚ ਦੇ ਵਿੱਚ ਜਿਹੜਾ ਸੈਸ਼ਨ ਹੈ ਉਹ ਖਤਮ ਹੋ ਰਿਹਾ ਹੈ, ਠੀਕ ਹੈ। ਬੱਚਿਆਂ ਦੇ ਐਗਜ਼ਾਮ ਚੱਲ ਰਹੇ ਨੇ ਤੇ ਹੁਣ ਇੱਕ ਅਪ੍ਰੈਲ ਤੋਂ ਨਵੀਆਂ ਕਲਾਸਿਸ, ਨਵੇਂ ਦਾਖਲੇ ਵੀ ਹੋਣਗੇ, ਹੈ ਨਾ, ਬੱਚਿਆਂ ਦੇ। ਤਾਂ ਉਸ ਹਿਸਾਬ ਨਾਲ ਜਿਹੜੀ ਹੈ ਸਟੇਸ਼ਨ ਅਲੋਟਮੈਂਟ ਵੀ ਤੁਹਾਨੂੰ ਦੇਖਣ ਨੂੰ ਮਿਲੇਗੀ ਤੇ ਵੈਰੀ ਸੂਨ ਤੁਹਾਨੂੰ ਨਿਯੁਕਤੀ ਪੱਤਰ ਵੀ ਜਿਹੜੇ ਨੇ ਉਹ ਦੇਖਣ ਨੂੰ ਮਿਲਣਗੇ। ਯਾਨੀ ਕਿ ਤੁਸੀਂ ਮੰਨ ਕੇ ਚੱਲੋ ਵੀ ਅਪ੍ਰੈਲ ਦੇ ਪਹਿਲੇ ਹਫਤੇ ਤੱਕ ਜਿਹੜੀ ਹੈ ਤੁਹਾਨੂੰ ਜੁਆਇਨਿੰਗ ਜਿਹੜੀ ਹੈ ਉਹ ਦੇਖਣ ਨੂੰ ਮਿਲ ਸਕਦੀ ਹੈ ਜੀ। ਬਾਕੀ ਤੁਹਾਡਾ ਕੋਈ ਹੋਰ ਡਾਊਟ ਕੁਐਸਚਨ ਹੋਵੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ। ਤੁਹਾਨੂੰ ਕੀ ਲੱਗਦਾ ਹੈ ਡਿਪਾਰਟਮੈਂਟ ਕਿਸ ਤਰੀਕੇ ਨਾਲ ਤੇ ਕਦੋਂ ਤੱਕ ਇਹ ਭਰਤੀ ਕੰਪਲੀਟ ਕਰ ਸਕਦਾ, ਤੁਸੀਂ ਆਪਦੇ ਓਪੀਨੀਅਨ ਜਿਹੜੇ ਨੇ ਕਮੈਂਟ ਸੈਕਸ਼ਨ ਦੇ ਵਿੱਚ ਸ਼ੇਅਰ ਕਰ ਸਕਦੇ ਹੋ। ਤੇ ਇਸ ਦੇ ਨਾਲ ਹੀ ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ Subscribe ਜ਼ਰੂਰ ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਓ, ਤਾਂ ਕਿ ਦੋਨਾਂ ਭਰਤੀਆਂ ਨੂੰ ਲੈ ਕੇ Official update time to time ਜਿਹੜੀ ਹੈ ਤੁਹਾਨੂੰ ਫ੍ਰੀ ਆਫ ਕੋਸਟ ਇਸ ਚੈਨਲ ਤੇ ਮਿਲਦੀ ਰਹੇ। ਟੈਲੀਗ੍ਰਾਮ ਗਰੁੱਪ ਨਾਲ ਵੀ ਜ਼ਰੂਰ ਜੁੜੋ, ਉੱਥੇ ਵੀ ਆਪਾਂ ਹਰ ਪ੍ਰਕਾਰ ਦੀ ਜਿਹੜੀ ਅਪਡੇਟ ਹੈ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ। ਤੇ ਜੇ ਆਪਾਂ ਸਟੇਸ਼ਨ ਅਲੋਟਮੈਂਟ ਦੀ ਗੱਲ ਕਰੀਏ ਤਾਂ ਨੈਕਸਟ ਵੀਕ ਯਾਨੀ ਮੰਡੇ ਤੋਂ ਬਾਅਦ ਹੀ, ਕਿਉਂਕਿ ਹੁਣ ਛੁੱਟੀਆਂ ਆ ਗਿਆ, ਤੁਹਾਨੂੰ ਪਤਾ ਹੈ ਕੱਲ੍ਹ ਹੋਲੀ ਦੀ ਛੁੱਟੀ ਹੈ, ਉਸ ਤੋਂ ਬਾਅਦ ਸੈਚਰਡੇ ਸੰਡੇ ਆਫ ਰਹਿਣਾ ਹੈ, ਮੰਡੇ ਹੀ ਉਮੀਦ ਕੀਤੀ ਜਾ ਸਕਦੀ ਹੈ, ਠੀਕ ਹੈ।
ਤੇ ਮੰਡੇ ਟਿਊਜ਼ਡੇ ਤੱਕ ਜਿਹੜਾ ਸਟੇਸ਼ਨ ਅਲੋਟਮੈਂਟ ਹੋ ਸਕਦਾ ਹੈ ਕਿ ਦੇਖਣ ਨੂੰ ਮਿਲੇ। ਬਾਕੀ ਤੁਹਾਨੂੰ ਪਤਾ ਹੈ ਕਿ ਡੀਪੀਆਈ ਨਾਲ ਵੀ ਜਿਹੜੀ ਅਧਿਕਾਰੀਆਂ ਨਾਲ ਮੀਟਿੰਗਾਂ ਜਿਹੜੀਆਂ ਨੇ ਹੋ ਚੁੱਕੀਆਂ ਨੇ। ਉਮੀਦ ਕੀਤੀ ਜਾ ਸਕਦੀ ਹੈ ਕਿ ਬਹੁਤ ਜਲਦੀ ਇਸ ਦਾ ਜਿਹੜਾ ਪ੍ਰੋਸੈਸ ਹੈ ਉਹ ਕੰਟੀਨਿਊ ਹੋ ਕੇ ਅੱਗੇ ਜਿਹੜੀ ਇਹ ਭਰਤੀ ਹੈ ਉਹ ਕੰਪਲੀਟ ਕੀਤੀ ਜਾਏਗੀ। ਤਾਂ ਵੀਡੀਓ ਵਧੀਆ ਲੱਗਿਆ, ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। Thank you.